ਰੇਲ ਰੋਕੋ ਅੰਦੋਲਨ ਨੇ ਅਸੀਂ ਜਿਹੜਾ ਪ੍ਰੋਟੈਸਟ ਚੱਲ ਰਹੇ ਨੇ ਐਮਐਸਪੀ ਨੂੰ ਲੈ ਕੇ, ਗਰੰਟੀ ਕਾਨੂੰਨ ਦੀ ਮੰਗ ਮੰਨੀ ਗਈ ਸੀ ਸਰਕਾਰ ਵੱਲੋਂ, ਸਾਨੂੰ ਕਰਜ਼ਾ ਮਾਫੀ ਦੀ ਮੰਗ ਨਹੀਂ। ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਆਪਣਾ ਅੰਦੋਲਨ ਹੋਇਆ ਸੀ, ਉਹ ਅੰਦੋਲਨ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ, ਉਸ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਜੀ।
ਜਿਵੇਂ ਕਿ ਤੁਸੀਂ ਉਹ ਜਿਹੜਾ ਅੰਦੋਲਨ ਚੱਲ ਰਿਹਾ ਤੁਹਾਡਾ ਸ਼ੰਭੂ ਬਾਰਡਰ ਚੱਲ ਰਿਹਾ ਤੇ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ ਨੇ, ਉਹਨਾਂ ਦਾ ਕਹਿਣਾ ਕਿ ਜੋ ਕੋਈ ਅੰਦੋਲਨ ਸ਼ੁਰੂ ਕੀਤਾ ਉਹ ਕੋਈ ਪ੍ਰੀ ਪਲਾਨ ਨਹੀਂ ਸੀਗਾ, ਇਸ ਕਰਕੇ ਜੋ ਉੱਥੇ ਮੌਤਾਂ ਹੋਈਆਂ ਨੇ। ਜੇ ਕਿਤੇ ਪਲਾਨ ਹੁੰਦਾ ਤਾਂ ਸ਼ਾਇਦ ਉੱਥੇ ਕਿਸੇ ਦੀ ਮੌਤਾਂ ਨਾ ਹੁੰਦੀਆਂ।
ਨਹੀਂ, ਉਹ ਸਾਰਾ ਕੁਝ ਲਾਮਬੰਦ ਕਰਕੇ ਤੁਰੇ ਆ, ਇਹ ਰਹਿੰਦੀਆਂ ਮੰਗਾਂ ਨੂੰ ਪਲਾਨ ਕਰਕੇ ਤੁਰੇ ਆ ਅਤੇ ਜਿਹੜਾ ਵਾਅਦਾ ਕੀਤਾ ਸੀ ਸਰਕਾਰ ਨੇ, ਉਸ ਵਾਅਦੇ ਮੁਤਾਬਕ ਅਸੀਂ ਜੇ ਉਹ ਵਾਅਦਾ ਖਿਲਾਫੀ ਕੀਤੀ ਹੈ ਤਾਂ ਅਸੀਂ ਤੁਰੇ ਹਾਂ। ਅਤੇ ਇੱਦੋਂ ਬਾਅਦ ਤਾਂ ਇਲੈਕਸ਼ਨ ਆਉਂਦੇ, ਸਰਕਾਰ ਬਦਲਦੀ ਆ ਜਾਂ ਕੋਈ ਗੱਲ ਹੁੰਦੀ ਆ, ਸਾਡਾ ਤਾਂ ਇਹ ਸਰਕਾਰ ਨਾਲ ਵਾਅਦਾ ਵਾਅਦਾ ਨਾ, ਅਸੀਂ ਇਹਦੇ ਮੂਹਰੇ ਧਰਨਾ ਲਾਵਾਂਗੇ, ਇਹਦੇ ਮੂਹਰੇ ਮੰਗ ਕਰਾਂਗੇ ਵੀ ਜਿਹੜਾ ਵਾਅਦਾ ਕਰਿਆ ਸੀ ਇਹਨੂੰ ਨਿਭਾਉਣਾ ਨਿਭਾਇਆ ਜਾਵੇ।
ਜਿਹੜੀ ਬਾਕੀ ਹੁਣ ਜਥੇਬੰਦੀ ਸੰਯੁਕਤ ਕਿਸਾਨ ਮੋਰਚਾ, ਤੁਹਾਨੂੰ ਲੱਗਦਾ ਕਿ ਤੁਹਾਡਾ ਸਾਥ ਦੇਣ ਅੱਗੇ ਆ ਰਹੀਆਂ ਨੇ?
ਹਾਂਜੀ, ਸ਼ੋਅ ਤਾਂ ਹੋ ਰਿਹਾ ਜੀ ਵੀ ਲੱਗਣਗੀਆਂ, ਉਹ ਲੱਗਣਾ ਚਾਹੀਦਾ, ਨਹੀਂ ਤਾਂ ਉਹਨਾਂ ਦੇ ਜਿਹੜੀ ਜਥੇਬੰਦੀਆਂ ਦੇ ਵਰਕਰ ਨੇ ਜਾਂ ਕੈਡਰ ਆ, ਉਹਨਾਂ ਨੂੰ ਕਹੂਗਾ ਵੀ ਹਾਂ ਤੁਸੀਂ ਕਾਹਤੇ ਨਹੀਂ ਲੜਾਈ ਲੜਾਈ ਤਾਂ ਸਾਰੇ ਸਾਂਝੀ ਆ, ਕਿਉਂ ਜਦੋਂ ਸੰਯੁਕਤ ਮੋਰਚੇ ਕਿਸਾਨ ਮੋਰਚੇ ਦੀਆਂ ਇਹ ਮੰਗਾਂ ਸਾਂਝੀਆਂ ਸੀਗੀਆਂ ਅਤੇ ਅੰਦੋਲਨ ਅਸੀਂ ਸਮਾਪਤ ਕ ਇਕੱਠਿਆਂ ਨੇ ਕਰਿਆ ਸੀ, ਤਾਂ ਉਦੋਂ ਫਿਰ ਮੰਗਾਂ ਤਾਂ ਉਹਨਾਂ ਦੀਆਂ ਵੀ ਬਣਦੀਆਂ ਨੇ। ਅਤੇ ਜੇ ਉਹ ਆਗੂ ਨੇ, ਵੱਡੇ ਨੇ, ਕਹਾਉਂਦੇ ਨੇ, ਤਾਂ ਉਹਨਾਂ ਦਾ ਫਰਜ਼ ਪਹਿਲਾਂ ਸੀਗਾ ਸਾਡੇ ਨਾਲ ਤੁਰਨ, ਸਾਡੇ ਤੋਂ ਪਹਿਲਾਂ ਤੁਰਨ ਦਾ ਫਰਜ਼ ਬਣਦਾ ਸੀ।
ਜੇ ਅੰਦੋਲਨ ਇਕੱਠੇ ਖਤਮ ਕੀਤਾ ਤਾਂ ਫਿਰ ਇਹ ਅਲੱਗ-ਅਲੱਗ ਕਿਵੇਂ ਹੋ ਗਈ?
ਅਲੱਗ-ਅਲੱਗ ਥੋੜ੍ਹਾ ਜਿਹਾ ਇੱਕ ਕਾਰਨ ਆ ਜੀ, ਜਿਵੇਂ ਸੰਯੁਕਤ ਮੋਰਚੇ ਦਾ ਸੰਵਿਧਾਨ ਸੀਗਾ ਵੀ ਕੋਈ ਅੱਜ ਤੋਂ ਪਹਿਲਾਂ ਜੋ ਕੁਛ ਮਰਜ਼ੀ ਹੋ ਗਿਆ, ਇਲੈਕਸ਼ਨ ਲੜ ਲਈ ਕਿਸੇ ਨੇ, ਕੋਈ ਤਰ੍ਹਾਂ ਤਰ੍ਹਾਂ ਦੇ ਬੰਦੇ ਸੀਗੇ, ਪੋਲੀਟੀਕਲ ਵੀ ਸੀ, ਵੀ ਅੱਜ ਤੋਂ ਬਾਅਦ ਕੋਈ ਬੰਦਾ ਪੋਲੀਟੀਕਲ ਨਹੀਂ ਹੋਊਗਾ, ਸਿਆਸਤ 'ਚ ਨਹੀਂ ਜਾਊ। ਪਰ ਸਾਡੇ ਕੁਛ ਬੰਦਿਆਂ ਦੇ ਦਿਮਾਗ ਦੇ ਵਿੱਚ ਇਹ ਸੀ ਐਮ ਬਣਨ ਦੀ ਜਾਂ ਦਿਮਾਗ ਦੇ ਵਿੱਚ ਰਾਜਨੀਤੀ ਦਾ ਕੀੜਾ ਦੌੜਨ ਲੱਗਿਆ, ਤਾਂ ਉਹਦੀ ਬਦਕਿਸਮਤੀ ਇਹ ਹੋਈ ਆ, ਤੋੜਨ ਦਾ ਵੱਡਾ ਕਾਰਨ ਹੋਇਆ ਸੰਯੁਕਤ ਸਮਾਜ ਮੋਰਚਾ ਸੰਯੁਕਤ ਕਿਸਾਨ ਮੋਰਚੇ ਮੋਰਚੇ ਵਿੱਚੋਂ ਇੱਕ ਰਾਜਨੀਤਿਕ ਪਾਰਟੀ ਬਣਾ ਲਈ ਗਈ।
ਸਿੱਧਾ ਕਹਿਣ ਦਾ ਮਤਲਬ ਹੈ ਵੀ ਆਪਣਾ ਫਾਇਦਾ ਦੇਖਿਆ ਉਹਨਾਂ ਨੇ।
ਦੇਖੋ ਜੀ, ਉਹ ਆਪਣਾ ਫਾਇਦਾ ਹੀ ਹੋ ਸਕਦਾ ਜਾਂ ਆਪਣੀ ਕੋਈ ਰਣਨੀਤੀ ਹੋ ਸਕਦੀ ਆ, ਉਹ ਉਹਨਾਂ ਨੂੰ ਉਹ ਜਾਣਦੇ ਨੇ ਵੀ ਕੀ ਫਾਇਦਾ ਦੇਖਿਆ। ਪਰ ਸੰਯੁਕਤ ਕਿਸਾਨ ਮੋਰਚਾ ਸਮੁੱਚੀ ਕਿਸਾਈ ਕਿਸਾਨੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ, ਤਾਂ ਉਹਦੇ ਵਿੱਚੋਂ ਜਦ ਅਸੀਂ ਕੋਈ ਆਪਣੇ ਵਾਸਤੇ ਲਾਭ, ਕੋਈ ਨਿੱਜੀ ਲਾਹਾ ਕੱਟਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਤਰ੍ਹਾਂ ਹੋਊਗਾ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹਨੂੰ ਸੰਵਿਧਾਨ ਮੁਤਾਬਕ ਜਿਵੇਂ ਆਪਾਂ ਪਹਿਲਾਂ ਚੱਲੇ ਸੀ ਉਵੇਂ ਚੱਲਣ ਦਾ ਫਰਜ਼ ਬਣਦਾ ਜੀ ਉਹਨਾਂ ਦਾ।
ਇਹਦਾ ਕਾਰਨ ਇਹ ਹੈ ਜੀ ਵੀ ਕੁਛ ਸ਼ਰਾਰਤੀ ਅਨਸਰ ਨਾ ਸੋਸ਼ਲ ਮੀਡੀਆ 'ਤੇ ਪਾ ਰਹੇ ਨੇ ਬਾਈਟਾਂ ਲਿਖ ਲਿਖ ਕੇ ਵੀ ਇਹ ਇਹ ਮੋਰਚਾ ਖਰਾਬ ਹੋ ਰਿਹਾ, ਮੋਰਚਾ ਘਟ ਰਿਹਾ। ਉਹਨਾਂ ਨੂੰ ਦੱਸਣ ਵਾਸਤੇ ਪੂਰੇ ਭਾਰਤ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਰੇਲ ਰੋਕੋ ਅੰਦੋਲਨ ਹੋ ਰਿਹਾ, ਤਾਂ ਜੋ ਜਿਹੜੇ ਸਾਡੇ ਵੀਰ ਪਿੱਛੇ ਬੈਠੇ ਨੇ ਇਹਨਾਂ ਨੂੰ ਇਹ ਮਹਿਸੂਸ ਹੋ ਸਕੇ ਵੀ ਇਹ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਆ ਜੀ।
ਅਹ ਕੁਝ ਕਿਸਾਨ ਜਥੇਬੰਦੀ ਤੁਹਾਡੇ ਨਾਲ ਚੱਲ ਨਹੀਂ ਰਹੀ, ਕੀ ਕਾਰਨ ਹੈ ਉਹਦਾ?
ਉਹ ਜੀ ਸਿਆਸੀ ਉਹ ਸਿਆਸੀ ਬੰਦੇ ਨੇ ਜੀ,
ਤੇ ਤੁਸੀਂ ਇੱਥੇ ਖੜੇ ਹੋ, ਇੱਥੋਂ ਦੋ ਕਿਸਾਨ ਜਥੇਬੰਦੀਆਂ ਇਹੋ ਜਿਹੀਆਂ ਨੇ ਜਿਹਨਾਂ ਦਾ ਨਾਮ ਕਾਫੀ ਆ, ਉਹਨਾਂ ਨੂੰ ਲੈ ਕੇ ਕਹਿੰਦੇ ਉਹ ਨਾਲ ਤੁਰੇ ਹੁੰਦੇ।
ਦੇਖੋ ਜੀ, ਆਪਣੇ ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣੀ ਜਾਣ ਨੇ। ਉਹ ਪਹਿਲਾਂ ਵੀ ਅਠਾਸੀ 'ਚ ਵੀ, ਆਪਣੇ ਤਰਾਸੀ 'ਚ ਵੀ ਅੰਦੋਲਨ ਵੇਚ ਗਿਆ ਚੰਡੀਗੜ੍ਹ ਵਾਲਾ। ਇਸ ਕਰਕੇ ਆਪਣੇ ਇਲਾਕੇ ਲੋਕ ਉਹਨਾਂ ਨਾਲ ਜਾ ਕੇ ਖੁਸ਼ ਨਹੀਂ ਹੈਗੇ, ਇਸ ਕਰਕੇ ਆਪਣੇ ਘਰੇ ਬੈਠੇ ਨੇ ਉਹ ਜੀ।
ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਰਾਜਨੀਤਿਕ 'ਚ ਕੀ ਫਰਕ ਹੈ ਜੀ ਇਹ?
ਜਿਹੜਾ ਜੀ ਆਪਣਾ ਗੈਰ ਗੈਰ ਰਾਜਨੀਤਿਕ ਆ, ਉਹ ਤਾਂ ਜੀ ਆਪਣੇ ਕਿਸਾਨਾਂ ਮਜ਼ਦੂਰਾਂ ਦਾ ਮੋਰਚਾ ਜੀ। ਜਿਹੜਾ ਸਿਆਸੀ ਮੋਰਚਾ ਤੁਹਾਨੂੰ ਪਤਾ ਹੀ ਸਿਆ- ਫਿਰ ਉਹਦਾ ਸਰਕਾਰ ਦਾ ਹੀ ਹੋ ਗਿਆ ਜੀ ਕਿਸਮ ਦਾ।
ਕੀ ਨਾਮ ਹੈ ਤੁਹਾਡੇ?
ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਰੇਲ ਰੋਕੋ ਬਾਰੇ ਕੀ ਕਹਿਣਾ ਚਾਹੁੰਦੇ ਹੋ, ਅੰਦੋਲਨ ਕਰ ਰਹੇ ਹੋ?
ਰੇਲ ਰੋਕੂ ਦੇਖੋ ਜੀ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਪਹਿਲਾਂ, ਦਿੱਲੀ ਮੋਦੀ ਸਰਕਾਰ ਨੇ ਸਾਨੂੰ ਨਹੀਂ ਜਾਣ ਦਿੱਤਾ। ਲੋਕਤੰਤਰ ਦਾ ਘਾਣ ਹੋਇਆ, ਸਾਨੂੰ ਸ਼ੰਭੂ ਬਾਰਡਰ ਤੇ ਰੋਕਿਆ ਗਿਆ। ਜਦੋਂ ਸ਼ੰਭੂ ਬਾਰਡਰ ਤੇ ਸਾਨੂੰ ਰੋਕਿਆ ਗਿਆ, ਮੂਹਰੇ ਫੋਰਸ ਲੱਗੀ ਹੋਈ ਹੈ, ਜਿਵੇਂ ਇੱਕ ਦੁਸ਼ਮਣ ਦੇਸ਼ ਨਾਲ ਫੌਜ ਲੱਗੀ ਹੁੰਦੀ ਹੈ, ਇਸ ਤਰੀਕੇ ਨਾਲ ਸਾਡੇ ਨਾਲ ਜਿਹੜਾ ਉੱਥੇ ਹੋ ਰਿਹਾ। ਦੋ ਚਾਰ ਸਾਡੇ ਜਵਾਨ ਵੀ ਉੱਥੇ ਸ਼ਹੀਦ ਕਰ ਦਿੱਤੇ ਇਹਨਾਂ ਨੇ, ਸਾਡੇ ਨੌਜਵਾਨ ਬੱਚੇ, ਤੇ ਬਿਲਕੁਲ ਕਾਨੂੰਨ ਦੀ ਉਲੰਘਣਾ ਸਰਕਾਰ ਨੇ ਕੀਤੀ ਹੈ। ਜਦ ਨਹੀਂ ਹੈਗਾ ਤਾਂ ਹੁਣ ਸਾਡੇ ਇੱਥੇ ਕੰਟੀਨਿਊ ਸਾਨੂੰ ਜਥੇਬੰਦੀਆਂ ਜਿਹੜੀਆਂ ਪ੍ਰੋਗਰਾਮ ਦੇ ਰਹੀਆਂ ਨੇ। ਅਸੀਂ ਅੱਗੇ ਸੰਘਰਸ਼ ਹੋਰ ਤਿੱਖਾ ਕਰਾਂਗੇ। ਅੱਜ ਜਿਹੜਾ ਸੰਘਰਸ਼ ਹੈ ਸਾਡਾ ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ, ਸਾਡੇ ਨਾਲ ਹੋਰ ਵੀ ਸਾਡੀਆਂ ਕਈ ਕਾਫੀ ਸਹਿਯੋਗੀ ਜਥੇਬੰਦੀਆਂ ਨੇ। ਪੂਰੇ ਭਾਰਤ ਦੇ ਵਿੱਚ ਅੱਜ ਸਾਡਾ ਰੋਲ ਰੇਕੂ ਰੋਕੂ ਜਿਹੜਾ ਅੰਦੋਲਨ ਹੈ ਬਾਰਾਂ ਤੋਂ ਚਾਰ ਵਜੇ ਤੱਕ ਕੀਤਾ ਗਿਆ। ਉਦੋਂ ਬਾਅਦ ਵੀ ਜਿਹੜਾ ਸਾਨੂੰ ਜਥੇਬੰਦੀਆਂ ਹੋਰ ਹੁਕਮ ਕਰਨਗੀਆਂ, ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ। ਆਪਦੇ ਹੱਕਾਂ ਲਈ ਹੈ, ਲੜਦੇ ਆ, ਲੜਦੇ ਰਹਾਂਗੇ, ਹੱਕ ਲੈ ਕੇ ਰਹਾਂਗੇ।
ਤੁਹਾਡੇ ਅੰਦੋਲਨ ਵਿੱਚ ਬਾਕੀ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ ਨੇ, ਉਹ ਅਜੇ ਤੱਕ ਕਿਉਂ ਨਹੀਂ ਅੱਗੇ ਰਲੀਆਂ?
ਜੀ ਉਹ ਜੀ ਵਿਚਾਰਕ ਕੁਝ ਮਤਭੇਦ ਹੋ ਸਕਦੇ ਨੇ। ਸਾਡੀ ਜਿਹੜੀ ਗੈਰ ਰਾਜਨੀਤਿਕ ਜਥੇਬੰਦੀਆਂ ਨੇ, ਸਾਡੇ ਨਾਲ ਡੱਲੇਵਾਲ ਸਾਹਿਬ ਵੀ ਨੇ ਤੇ ਸਾਡੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਸੀ, ਕਿਉਂਕਿ ਸਾਡੀ ਜਥੇਬੰਦੀ ਬਹੁਤ ਵੱਡਾ ਵਿਸਤਾਰ ਵੀ ਕਰ ਚੁੱਕੀ ਹੈ। ਕੇਰਲਾ, ਤਾਮਿਲਨਾਡੂ, ਉੱਤਰਾਂਚਲ, ਇੱਧਰ ਰਾਜਸਥਾਨ ਯਾਨੀ ਕਿ ਵਗੈਰਾ, ਇੱਧਰ ਹਰਿਆਣਾ, ਸਾਰੇ ਸੂਬਿਆਂ ਦੇ ਵਿੱਚ ਸਾਡੀ ਜਥੇਬੰਦੀ ਹੈ। ਅਸੀਂ ਉਹਨਾਂ ਨੂੰ ਵੀ ਇਹ ਕਹਿੰਦੇ ਵੀ ਆਓ, ਬਿਲਕੁਲ ਆਓ, welcome, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੇ। ਸਾਡਾ ਇਤਰਾਜ਼ ਕਿਸੇ ਨਾਲ ਨਹੀਂ, ਕੋਈ ਮਤ ਸਾਡੇ ਵੈਸੇ ਮਤਭੇਦ ਹੋ ਸਕਦੇ ਨੇ ਵਿਚਾਰਕ, ਪਰ ਮੰਗਾਂ।